ਤੁਸੀਂ ਨਾਮ ਸੁਹਰਾਨ ਹੋਗੇ ਵੀ ਰਣਵਾਸ ਕੀ ਹੁੰਦਾ ਹੈ ਰਾਣੀਆਂ ਦਾ ਵਾਸੀ ਹੈ ਇੱਥੇ ਮਹਾਰਾਜਾ ਪਟਿਆਲੇ ਦੀਆਂ ਜਿਹੜੀਆਂ ਰਾਣੀਆਂ ਸੀ ਉਹ ਰਹਿੰਦੇ ਹੁੰਦੇ ਸੀ ਸੋ ਇਹਦਾ ਨਾਮ ਰਣਵਾਸ ਤਾਂ ਰੱਖਿਆ ਹੋਇਆ ਸੋ ਪਰ ਹੁਣ ਤਾਂ ਲੋਕਤੰਤਰ ਹੈ ਹੁਣ ਤਾਂ ਰਾਣੀਆਂ ਤੇ ਰਾਜੇ ਲੋਕਾਂ ਦੇ ਉਂਗਲ ਬਟਨ ਤੇ ਬੈਣਾ ਨਿਕਲਦੇ ਨੇ ਨਾ ਹੁਣ ਬਦਲ ਗਿਆ ਜੀ ਸਿਸਟਮ ਉਹ ਪਰ ਰਾਜਸਥਾਨ ਚ ਤੁਸੀਂ ਅਕਸਰ ਦੇਖੋਗੇ ਕਿ ਬਹੁਤ ਸਾਰੇ ਉਹਨਾਂ ਨੇ ਜਿਵੇਂ ਜੂਨਾਗੜ੍ਹ ਜਾਂ ਉਮੇਦ ਭਵਨ ਜਾਂ ਜੈਸਲਮੇਰ ਦੇ ਵਿੱਚ ਬਹੁਤ ਸਾਰੇ ਜਿਹੜੇ ਕਿਲੇ ਨੇ ਲਾਲਗੜ੍ਹ ਜਿਹੜੇ ਉਹਨਾਂ ਦੇ ਮਹਾਰਾਜਿਆਂ ਦੇ ਕਿਲੇ ਨੇ ਉਹਨਾਂ ਨੂੰ ਫਾਈਵ ਸਟਾਰ ਹੋਟਲਾਂ ਚ ਬਦਲਿਆ ਹੋਇਆ ਬੜੀ ਸ਼ਾਨਦਾਰ ਚੀਜ਼ ਹੈ ਸਾਡੇ ਕੋਲੇ ਬਹੁਤ ਸਾਰੇ ਪਿਆ ਤੇ ਡੈਸਟੀਨੇਸ਼ਨ ਵੈਡਿੰਗ ਪਲੱਸ ਬਟਿਕ ਪਲੱਸ ਪਟਿਆਲੇ ਦਾ ਸਾਰਾ ਕਲਚਰ ਮਾਲਵੇ ਦਾ ਖਾਸ ਤੌਰ ਤੇ ਫੁਲਕਾਰੀਆਂ ਹੱਥੀ ਕੱਢੀਆਂ ਹੋਈਆਂ ਸਾਡਿਆਂ ਪਿੰਡਾਂ ਦੀਆਂ ਮਾਵਾ ਭੈਣਾਂ ਉਹ ਇੱਥੇ ਤੁਹਾਨੂੰ ਮਿਲਣਗੀਆਂ ਤੇ ਕਿਉਂਕਿ ਪਟਿਆਲਾ ਥੋੜਾ ਸਾਈਡ ਤੇ ਰਹਿ ਜਾਂਦਾ ਇਸ ਕਰਕੇ ਟੂਰਿਜ਼ਮ ਨੂੰ ਕੋਈ ਜਿਆਦਾ ਇਹਨਾਂ ਭੋਲਾਰਾ ਨਹੀਂ ਪਹਿਲਾਂ ਮਿਲੇ ਸੀ ਹੁਣ ਇਹਦੇ ਕਰਕੇ ਜਿਹੜਾ ਬਹੁਤ ਇਕਨੋਮੀ ਨੂੰ ਵੀ ਸ਼ਹਿਰ ਦੀ ਇਕਨੋਮੀ ਨੂੰ ਵੀ ਬਹੁਤ ਫਰਕ ਪਊਗਾ ਸੋ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿਨਾ ਜੀਐਮ ਸਾਹਿਬ ਨੂੰ ਵੀ ਔਰ ਉਹਨਾਂ ਦੇ ਬਾਈਸ ਪ੍ਰੈਜ਼ੈਂਟਡ ਨੇ ਉਹਨਾਂ ਨੇ ਵੀ ਕਿ ਤੁਸੀਂ ਇੰਨਾ ਸੋਹਣਾ ਮੇਨਟੇਨ ਕੀਤਾ ਔਰ ਉਮੀਦ ਕਰਦੇ ਆ ਕਿ ਜਿਹੜਾ ਲੌਂਗ ਐਸੋਸੀਏਸ਼ਨ ਰਹੂਗੀ ਔਰ ਪੰਜਾਬ ਸਰਕਾਰ ਨਾਲ ਪ੍ਰੋਫਿਟ ਸ਼ੇਅਰਿੰਗ ਹੈ ਔਰ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਲੋਕਾਂ ਤੇ ਲਾਇਆ ਜਾਊਗਾ ਸੋ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਇੱਥੇ ਪਟਿਆਲਾ ਸ਼ਹਿਰ ਦੇ ਸਨਮਾਨਿਤ ਸ਼ਕਸ਼ੀਤਾ ਪਹੁੰਚੀਆਂ ਨੇ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਵੈਲਕਮ ਵੀ ਕਰਦਾ ਔਰ ਮੁਬਾਰਕਬਾਦ ਵੀ ਦਿਨਾ ਕਿ ਪਟਿਆਲੇ ਨੂੰ ਇੱਕ ਬਹੁਤ ਫਰਸਟ ਪੰਜਾਬ ਦਾ ਫਰਸਟ ਹੈਰੀਟੇਜ ਹੋਟਲ ਮਿਲਿਆ ਤੇ ਉਮੀਦ ਹੈ ਕਿ ਇੱਥੇ ਵਿਦੇਸ਼ਾਂ ਤੋਂ ਵੀ ਤੇ ਪੂਰੇ ਦੇਸ਼ ਤੋਂ ਇੱਥੇ ਲੋਕ ਆਉਣਗੇ ਸ਼ਾਪਿੰਗ ਕਰਨਗੇ ਰਹਿਣਗੇ ਔਰ ਸਾਡੇ ਟੂਰਿਜ਼ਮ ਨੂੰ ਬਹੁਤ ਇਹਦੇ ਨਾਲ ਹੁਲਾਰਾ ਮਿਲੂ ਜੀ ਇਸ ਤਾਂ ਕੈਨਸਲ ਹੋ ਗਈ ਨਾ ਫਿਰ ਉਹ ਤਾਂ ਹੁਣ ਅਸੀਂ ਮਤਲਬ ਦੋ ਤਿੰਨ ਗਰੁੱਪ ਨੇ ਜੋ ਹੋਟਲ ਇੰਡਸਟਰੀ ਦੇ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਉਹ ਤਾਂ ਵੈਸੇ ਹੀ ਦੇਤੀ ਸੀ ਤਾਂ ਚੰਨੀ ਸਾਹਿਬ ਨੇ ਉਹ ਤਾਂ ਉਹੀ ਚਾੜਤਾ ਸੀ ਤੋ ਵੀ ਚਲੋ ਜੀ 12 ਲੱਖ ਰੁਪਏ ਚ ਚਲੋ ਸਾਲ ਦਾ ਸੋ ਇਹ ਅਸੀਂ ਕਹ ਵੀ ਨਹੀਂ ਇਹ ਕੈਨਸਲ ਕਰੋ ਉਹ ਤਾਂ ਉਹਦੇ ਵਰਗੀ ਤਾਂ ਜਗ੍ਹਾ ਹੈ ਨਹੀਂ ਕਿਸੇ ਕੋਲੇ ਜੀ ਹੋਰ ਸੋ ਤਾਂ ਬਹੁਤ ਸਾਡਾ ਕਮਾਉ ਜਿਹੜੀ ਚੀਜ਼ ਹੈ ਪੰਜਾਬ ਲਈ ਖਜਾਨੇ ਲਈ